ਦੋਸ਼ੀ ਫੜ ਲਏ ਹੈ ਤੇ ਇਹਨਾਂ ਦੀ ਆਪਸ ਵਿੱਚ ਰੰਜਿਸ਼ ਚੱਲ ਰਹੀ ਸੀ ਤੇ ਮੁੰਡਾ ਆਊਟ ਆਫ ਡੇਂਜਰ ਹੈ ਤੇ ਦੋ ਦੋਸ਼ੀ ਫੜ ਲਏ ਹੈ। ਕਾਨੂੰਨ ਅਨੁਸਾਰ ਅਸੀਂ ਕਾਰਵਾਈ ਕਰਾਂਗੇ। ਜਿਹੜਾ ਇੱਕ ਦੋਸ਼ੀ ਭੱਜ ਗਿਆ ਉੱਥੋਂ, ਉਹਨੂੰ ਵੀ ਅਸੀਂ ਜਲਦੀ ਫੜ ਲਾਂਗੇ।
ਸਰ, ਜਿਹਨੂੰ ਗੋਲੀ ਖਹਿ ਕੇ ਲੰਘੀ ਹੈ, ਉਹਦਾ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ?
ਉਹਦਾ ਨਾਂ ਅੰਸ਼ ਹੈ ਤੇ ਉਹ ਭੱਟੀਆਂ ਵਾਲੀ ਬਸਤੀ ਦਾ ਰਹਿਣ ਵਾਲਾ ਜੀ।
ਤੇ ਸਰ, ਇਹ ਜਿਹੜੇ ਦੋ ਦੋਸ਼ੀ ਮੌਕੇ ਤੋਂ ਫੜੇ ਗਏ ਜੀ?
ਹਾਂਜੀ, ਉੱਥੋਂ ਫੜ ਲਏ ਜੀ ਮੌਕੇ ਤੋਂ ਪੁਲਿਸ ਨੇ ਅਸੀਂ।
ਤੇ ਹੁਣ ਸਰ, ਲੜਕੇ ਦੀ ਹਾਲਤ ਕਿੱਦਾਂ ਹੈ?
ਬਿਲਕੁਲ ਠੀਕ ਹੈ ਜੀ, ਹੁਣ ਆਊਟ ਆਫ ਡੇਂਜਰ, ਕੋਈ ਗੱਲ ਨਹੀਂ, ਖਹਿ ਕੇ ਲੰਘੀ ਸਾਈਡ ਤੇ ਥੋੜਾ।
ਤੇ ਸਰ, ਕੋਈ ਪਤਾ ਲੱਗਾ ਮੁੱਢਲੀ ਜਾਣਕਾਰੀ ਤੋਂ ਵੀ ਕੀ ਕਾਰਨ ਰਿਹਾ ਗੋਲੀ ਵੱਜਣ ਦਾ ਜੀ?
ਇਹਨਾਂ ਦੀ ਆਪਸ ਵਿੱਚ ਪੁਰਾਣੀ ਕੋਈ ਰੰਜਿਸ਼ਬਾਜੀ ਚੱਲਦੀ ਪਈ, ਉਸ ਦੇ ਦੌਰਾਨ ਇਹਨਾਂ ਦਾ ਕੁਝ ਆਪਸ ਵਿੱਚ ਹੋਇਆ। ਹਾਲੇ ਤਫਤੀਸ਼ ਚੱਲ ਰਹੀ ਹੈ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਪੇਸ਼ੈਂਟ ਆਇਆ ਰੀਸੈਂਟ ਹੁਣੇ ਥੋੜੀ ਦੇਰ ਪਹਿਲਾਂ, Ansh son of Moolchand, residence of Bharat Nagar, with alleged history of gun shot, ਜੋ ਪੇਸ਼ੈਂਟ ਨੇ ਦੱਸਿਆ ਹੈ। ਤਾਂ ਪੇਸ਼ੈਂਟ ਐਗਜ਼ਾਮਿਨ ਕੀਤਾ ਗਿਆ ਹੈ ਐਂਡ ਐਮਐਲਆਰ ਕੱਟ ਕੇ, ਐਂਡ ਇਹ ਪਹਿਲਾਂ ਹੀ ਪੁਲਿਸ ਨੂੰ ਦੱਸ ਕੇ ਆਏ ਸੀਗੇ ਔਰ ਜੋ ਇਹਨਾਂ ਦੇ ਬਿਆਨਬਾਜ਼ੀ ਹੋ ਗਈ ਹੈ, ਆਲਰੇਡੀ ਇਨਫੋਰਮੇਸ਼ਨ ਚਲੀ ਗਈ।
ਸਰ, ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਦੱਸਿਆ?
ਇਹ ਅੰਸ਼ ਹੈ, ਸਨ of Moolchand ਹੈ, 18 ਇਅਰ ਓਲਡ ਹੈ। ਇਹ ਭੱਟੀਆਂ ਦੀ ਬਸਤੀ ਦਾ ਰਹਿਣ ਵਾਲਾ, ਭਾਰਤ ਨਗਰ।
ਤੇ ਸਰ, ਗੋਲੀਆਂ ਜਿਹੜੀਆਂ ਉਹ ਪੇਸ਼ੈਂਟ ਨੂੰ ਸਰ ਲੱਗ ਕੇ ਕਿਵੇਂ ਲੱਗੀਆਂ ਜਾਂ ਕਿਵੇਂ?
ਇਹਨਾਂ ਜਿਹੜੇ ਜ਼ਖਮ ਹੈਗੇ ਆ, ਉਹ ਤਾਂ ਦਿਖਾਈ ਦਿੱਤੇ ਹੋਏ ਆ, ਬਟ ਜਿਹੜਾ ਬਾਕੀ ਦਾ ਜਿਹੜਾ ਫਾਈਨਲ ਓਪੀਨੀਅਨ ਹੈ, ਉਹ ਫਰੀਦਕੋਟ ਜੋ ਆਪਾਂ ਰੈਫਰ ਕੀਤਾ ਗਿਆ, ਉਹਦੇ ਤੋਂ ਬਾਅਦ ਹੀ ਡਿਕਲੇਅਰ ਕੀਤਾ ਜਾਏਗਾ।
ਸਰ, ਕੋਈ ਇੰਟਰਨਲ ਵੀ ਹੈ ਕੋਈ ਗੋਲੀਆਂ ਨਿਕਲ ਗਈਆਂ?
ਨਹੀਂ, ਇਹਦਾ ਤਾਂ ਫਿਲਹਾਲ ਤਾਂ ਆਬਜ਼ਰਵੇਸ਼ਨ ਜੋ ਪੇਸ਼ੈਂਟ ਜੋ ਹੈ ਰੈਫਰ ਕੀਤਾ ਹੈ, ਵਾਈਟਲ ਸਟੇਬਲ ਹੈ, ਟ੍ਰੀਟਮੈਂਟ ਫਸਟ ਏਡ ਦਿੱਤੀ ਗਈ ਹੈ। ਉਸ ਤੋਂ ਬਾਅਦ ਜੋ ਰੈਫਰ ਕਰਨ ਤੋਂ ਬਾਅਦ ਜੋ ਵੀ ਫਾਈਨਲ ਓਪੀਨੀਅਨ ਹੋਏਗਾ, ਉਹਨਾਂ ਦੇ ਅਕੋਰਡਿੰਗ ਹੀ ਸਾਰਾ।
Sir, refer Faridkot medical?
ਹਾਂਜੀ, ਫਰੀਦਕੋਟ ਮੈਡੀਕਲ।
ਦੋਸ਼ੀ ਫੜ ਲਏ ਹੈ ਤੇ ਇਹਨਾਂ ਦੀ ਆਪਸ ਵਿੱਚ ਰੰਜਿਸ਼ ਚੱਲ ਰਹੀ ਸੀ ਤੇ ਮੁੰਡਾ ਆਊਟ ਆਫ ਡੇਂਜਰ ਹੈ ਤੇ ਦੋ ਦੋਸ਼ੀ ਫੜ ਲਏ ਹੈ। ਕਾਨੂੰਨ ਅਨੁਸਾਰ ਅਸੀਂ ਕਾਰਵਾਈ ਕਰਾਂਗੇ। ਜਿਹੜਾ ਇੱਕ ਦੋਸ਼ੀ ਭੱਜ ਗਿਆ ਉੱਥੋਂ, ਉਹਨੂੰ ਵੀ ਅਸੀਂ ਜਲਦੀ ਫੜ ਲਾਂਗੇ।
ਸਰ, ਜਿਹਨੂੰ ਗੋਲੀ ਖਹਿ ਕੇ ਲੰਘੀ ਹੈ, ਉਹਦਾ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ?
ਉਹਦਾ ਨਾਂ ਅੰਸ਼ ਹੈ ਤੇ ਉਹ ਭੱਟੀਆਂ ਵਾਲੀ ਬਸਤੀ ਦਾ ਰਹਿਣ ਵਾਲਾ ਜੀ।
ਤੇ ਸਰ, ਇਹ ਜਿਹੜੇ ਦੋ ਦੋਸ਼ੀ ਮੌਕੇ ਤੋਂ ਫੜੇ ਗਏ ਜੀ?
ਹਾਂਜੀ, ਉੱਥੋਂ ਫੜ ਲਏ ਜੀ ਮੌਕੇ ਤੋਂ ਪੁਲਿਸ ਨੇ ਅਸੀਂ।
ਤੇ ਹੁਣ ਸਰ, ਲੜਕੇ ਦੀ ਹਾਲਤ ਕਿੱਦਾਂ ਹੈ?
ਬਿਲਕੁਲ ਠੀਕ ਹੈ ਜੀ, ਹੁਣ ਆਊਟ ਆਫ ਡੇਂਜਰ, ਕੋਈ ਗੱਲ ਨਹੀਂ, ਖਹਿ ਕੇ ਲੰਘੀ ਸਾਈਡ ਤੇ ਥੋੜਾ।
ਤੇ ਸਰ, ਕੋਈ ਪਤਾ ਲੱਗਾ ਮੁੱਢਲੀ ਜਾਣਕਾਰੀ ਤੋਂ ਵੀ ਕੀ ਕਾਰਨ ਰਿਹਾ ਗੋਲੀ ਵੱਜਣ ਦਾ ਜੀ?
ਇਹਨਾਂ ਦੀ ਆਪਸ ਵਿੱਚ ਪੁਰਾਣੀ ਕੋਈ ਰੰਜਿਸ਼ਬਾਜੀ ਚੱਲਦੀ ਪਈ, ਉਸ ਦੇ ਦੌਰਾਨ ਇਹਨਾਂ ਦਾ ਕੁਝ ਆਪਸ ਵਿੱਚ ਹੋਇਆ। ਹਾਲੇ ਤਫਤੀਸ਼ ਚੱਲ ਰਹੀ ਹੈ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਪੇਸ਼ੈਂਟ ਆਇਆ ਰੀਸੈਂਟ ਹੁਣੇ ਥੋੜੀ ਦੇਰ ਪਹਿਲਾਂ, Ansh son of Moolchand, residence of Bharat Nagar, with alleged history of gun shot, ਜੋ ਪੇਸ਼ੈਂਟ ਨੇ ਦੱਸਿਆ ਹੈ। ਤਾਂ ਪੇਸ਼ੈਂਟ ਐਗਜ਼ਾਮਿਨ ਕੀਤਾ ਗਿਆ ਹੈ ਐਂਡ ਐਮਐਲਆਰ ਕੱਟ ਕੇ, ਐਂਡ ਇਹ ਪਹਿਲਾਂ ਹੀ ਪੁਲਿਸ ਨੂੰ ਦੱਸ ਕੇ ਆਏ ਸੀਗੇ ਔਰ ਜੋ ਇਹਨਾਂ ਦੇ ਬਿਆਨ ਦਰਜ ਹੋ ਗਈ ਹੈ, ਆਲਰੇਡੀ ਇਨਫੋਰਮੇਸ਼ਨ ਚਲੀ ਗਈ।
ਸਰ, ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਦੱਸਿਆ?
ਇਹ ਅੰਸ਼ ਹੈ, ਸਨ of Moolchand ਹੈ, 18 ਇਅਰ 올ਡ ਹੈ। ਇਹ ਭੱਟੀਆਂ ਦੀ ਬਸਤੀ ਦਾ ਰਹਿਣ ਵਾਲਾ, ਭਾਰਤ ਨਗਰ।
ਤੇ ਸਰ, ਗੋਲੀਆਂ ਜਿਹੜੀਆਂ ਉਹ ਪੇਸ਼ੈਂਟ ਨੂੰ ਸਰ ਲੱਗ ਕੇ ਕਿਵੇਂ ਲੱਗੀਆਂ ਜਾਂ ਕਿਵੇਂ?
ਇਹਨਾਂ ਜਿਹੜੇ ਜ਼ਖਮ ਹੈਗੇ ਆ, ਉਹ ਤਾਂ ਦਿਖਾਈ ਦਿੱਤੇ ਹੋਏ ਆ, ਬਟ ਜਿਹੜਾ ਬਾਕੀ ਦਾ ਜਿਹੜਾ ਫਾਈਨਲ ਓਪੀਨੀਅਨ ਹੈ, ਉਹ ਫਰੀਦਕੋਟ ਜੋ ਆਪਾਂ ਰੈਫਰ ਕੀਤਾ ਗਿਆ, ਉਹਦੇ ਤੋਂ ਬਾਅਦ ਹੀ ਡਿਕਲੇਅਰ ਕੀਤਾ ਜਾਏਗਾ।
ਸਰ, ਕੋਈ ਇੰਟਰਨਲ ਵੀ ਹੈ ਕੋਈ ਗੋਲੀਆਂ ਨਿਕਲ ਗਈਆਂ?
ਨੇ ਇਹਦਾ ਤਾਂ ਫਿਲਹਾਲ ਤਾਂ ਆਬਜ਼ਰਵੇਸ਼ਨ ਜੋ ਪੇਸ਼ੈਂਟ ਜੋ ਹੈ ਰੈਫਰ ਕੀਤਾ ਹੈ, ਵਾਈਟਲ ਸਟੇਬਲ ਹੈ, ਟ੍ਰੀਟਮੈਂਟ ਫਸਟ ਏਡ ਦਿੱਤੀ ਗਈ ਹੈ। ਉਸ ਤੋਂ ਬਾਅਦ ਜੋ ਰੈਫਰ ਕਰਨ ਤੋਂ ਬਾਅਦ ਜੋ ਵੀ ਫਾਈਨਲ ਓਪੀਨੀਅਨ ਹੋਏਗਾ, ਉਹਨਾਂ ਦੇ ਅਕੋਰਡਿੰਗ ਹੀ ਸਾਰਾ।
Sir, refer Faridkot medical?
ਹਾਂਜੀ, ਫਰੀਦਕੋਟ ਮੈਡੀਕਲ।